ਜਨਵਰੀ ਤੋਂ ਕਲੋਨਾ ਬੀਸੀ ਹਾਈਵੇ ਪੈਟਰੋਲ ਨੇ ਬਹੁਤ ਜ਼ਿਆਦਾ ਰਫ਼ਤਾਰ ਤੇ ਹਮਲਾਵਰ ਡਰਾਈਵਿੰਗ ਦੇ ਲਈ ਪੰਜ ਸੌ ਪੰਤਾਲੀ ਵਾਹਨਾਂ ਨੂੰ ਰੋਕਿਆ ਤੇ ਜ਼ਬਤ ਕੀਤਾ। ਪੁਲਿਸ ਵਾਹਨ ਚਾਲਕਾਂ ਨੂੰ ਹੌਲੀ ਕਰਨ ਲਈ ਚੇਤਾਵਨੀ ਦੇ ਰਹੀ ਹੈ। ਖਾਸ ਤੌਰ ਤੇ ਸਰਦੀਆਂ ਦੇ ਨੇੜੇ ਆਉਣ ਦੇ ਨਾਲ ਡਰਾਈਵਰਾਂ ਨੂੰ ਸੜਕ ਤੇ ਮਾੜੇ ਹਾਲਾਤਾਂ ਨੂੰ ਠੀਕ ਕਰਨ ਲਈ ਵੀ ਕਿਹਾ ਜਾ ਰਿਹਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਬਹੁਤ ਜ਼ਿਆਦਾ ਰਫ਼ਤਾਰ ਸਭ ਤੋਂ ਵੱਧ ਰੋਕਥਾਮ ਯੋਗ ਸਥਿਤੀਆਂ ਦੇ ਵਿੱਚੋਂ ਇੱਕ ਹੈ। ਨਿਰਧਾਰਤ ਸੀਮਾ ਤੋਂ ਵੱਧ ਇਕਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਯਾਤਰਾ ਕਰਨ ਵਾਲੇ ਵਾਹਨ ਮਾਲਕ ਦੇ ਖਰਚੇ ਤੇ ਸੱਤ ਦਿਨਾਂ ਦੇ ਲਈ ਜ਼ਬਤ ਕੀਤੇ ਜਾਣਗੇ। ਸਤੰਬਰ ਦੇ ਵਿੱਚ ਜ਼ਬਤ ਕਰਨ ਤੇ ਖਿੱਚਣ ਦੀਆਂ ਦਰਾਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਦੀ ਟਿਕਟ ਹੁਣ ਡਾਲਰ ਤਿੰਨ ਸੌ ਅਠਾਹਠ ਤੋਂ ਡਾਲਰ ਚਾਰ ਸੌ ਤਿਰਾਸੀ ਦੇ ਵਿਚਕਾਰ ਹੈ। ਜੁਰਮਾਨੇ ਦੇ ਸਿਖਰ ਤੇ ਸਪੀਡ ਦੋਸ਼ੀ ਡਰਾਈਵਰਾਂ ਨੇ ਲਾਇਸੈਂਸਾਂ, ਬੀਮਾ ਪ੍ਰੀਮੀਅਮਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਸੰਭਾਵਤ ਤੌਰ ਤੇ ਡਰਾਈਵਿੰਗ ਦੀ ਮਨਾਹੀ ਦੇ ਨਤੀਜੇ ਵਜੋਂ ਹੋ ਸਕਦੇ ਨੇ। ਪੁਲਿਸ ਦੇ ਅਨੁਸਾਰ ਖਰਾਬ ਡਰਾਈਵਿੰਗ ਤੋਂ ਬਾਅਦ ਬਹੁਤ ਜ਼ਿਆਦਾ ਰਫ਼ਤਾਰ ਗੰਭੀਰ ਸੱਟਾਂ ਤੇ ਘਾਤਕ ਟੱਕਰਾਂ ਦੇ ਪ੍ਰਮੁੱਖ ਕਾਰਨਾਂ ਵਿੱਚੋਂ ਇੱਕ ਹੈ। ਕਿਰਪਾ ਕਰਕੇ ਹੌਲੀ ਗੱਡੀ ਚਲਾਓ, ਸੁਰੱਖਿਅਤ ਚਲਾਓ। ਇਹ ਚੇਤਾਵਨੀ ਕਲੋਨਾ ਦੇ ਵਿੱਚ ਆਰਸੀਐਮਪੀ ਦੁਆਰਾ ਚਾਰ ਦਿਨਾਂ ਦੇ ਵਿੱਚ ਸਕੂਲੀ ਜ਼ੋਨਾਂ ਵਿੱਚ ਤੇਜ਼ ਰਫ਼ਤਾਰ ਲਈ ਪੰਤਾਲੀ ਟਿਕਟਾਂ ਜਾਰੀ ਕਰਨ ਤੋਂ ਬਾਅਦ ਆਈ ਹੈ। ਆਰਸੀਐਮਪੀ ਨੇ ਕਿਹਾ ਹੈ ਕਿ ਇਸ ਦੇ ਮਿਊਨਿਸਪਲ ਟ੍ਰੈਫਿਕ ਸੈਕਸ਼ਨ ਨੇ ਚਾਰ ਨਵੰਬਰ ਤੇ ਸੱਤ ਨਵੰਬਰ ਦੇ ਵਿਚਕਾਰ ਸਕੂਲ ਜ਼ੋਨ ਦੀ ਸਪੀਡ ਚਲਾਉਣ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਤੇ ਉਲੰਘਣਾਵਾਂ ਦੀ ਗਿਣਤੀ ਦੇਖੀ। ਇੱਕ ਡਰਾਈਵਰ ਜੋ ਹਾਲੀਵੁੱਡ ਰੋਡ ਦੱਖਣ ਦੇ ਨਾਲ ਇੱਕ ਸਕੂਲ ਜ਼ੋਨ ਦੇ ਵਿੱਚ ਉਣੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਸਫ਼ਰ ਕਰ ਰਿਹਾ ਹੈ। ਸਕੂਲ ਜ਼ੋਨ ਦੀ ਉਲੰਘਣਾ ਤੋਂ ਇਲਾਵਾ ਆਰਸੀਐਮਪੀ ਨੇ ਕਿਹਾ ਹੈ ਕਿ ਟ੍ਰੈਫਿਕ ਅਧਿਕਾਰੀਆਂ ਨੇ ਗਲੈਨਮੋਰ ਰੋਡ ਦੇ ਨਾਲ ਸੱਠ ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਦੇ ਵਿੱਚ ਇੱਕ ਸੌ ਅੱਠ ਕਿਲੋਮੀਟਰ ਪ੍ਰਤੀ ਘੰਟਾ ਦੇ ਸਫ਼ਰ ਕਰਨ ਵਾਲੇ ਇੱਕ ਵਾਹਨ ਤੇ ਹਾਈਵੇ ਤੇਤੀ ਦੇ ਸੱਠ ਕਿਲੋਮੀਟਰ ਪ੍ਰਤੀ ਘੰਟਾ ਵਾਲੇ ਹਿੱਸੇ ਵਿੱਚ ਇੱਕ ਸੌ ਪੰਜ ਕਿਲੋਮੀਟਰ ਪ੍ਰਤੀ ਘੰਟਾ ਦੇ ਸਫ਼ਰ ਕਰਨ ਵਾਲੇ ਇੱਕ ਵਾਹਨ ਸਮੇਤ ਚਾਰ ਹੋਰਾਂ ਨੂੰ ਵੀ ਕਾਬੂ ਕੀਤਾ। ਚਿਲੀਵੈਕ ਵਿੱਚ ਬੁੱਧਵਾਰ ਦੁਪਹਿਰ ਨੂੰ ਇੱਕ ਕਥਿਤ ਬੈਂਕ ਡਕੈਤੀ ਦੀ ਕੋਸ਼ਿਸ਼ ਤੋਂ ਬਾਅਦ ਇੱਕ ਵਿਅਕਤੀ ਹਿਰਾਸਤ ਵਿੱਚ ਲਿਆ ਗਿਆ। ਚਿਲੀਵੈਕ ਆਰਸੀਐਮਪੀ ਦਾ ਕਹਿਣਾ ਹੈ ਕਿ ਉਸ ਨੂੰ ਯੇਲ ਰੋਡ ਤੇ ਸਪੈਡੇਨਾ ਐਵੇਨਿਊ ਦੇ ਨੇੜੇ ਦੁਪਹਿਰ ਤਿੰਨ ਵੱਜ ਕੇ ਤੀਹ ਮਿੰਟ ਦੇ ਨੇੜੇ ਲੁੱਟ ਦੀ ਰਿਪੋਰਟ ਮਿਲੀ। ਪੁਲਿਸ ਦੇ ਮੁਤਾਬਕ ਸ਼ੱਕੀ ਵਿਅਕਤੀ ਨੇ ਬੈਂਕ ਦੇ ਇੱਕ ਟੈਲਰ ਦੇ ਕੋਲ ਪਹੁੰਚ ਕੇ ਪੈਸਿਆਂ ਦੀ ਮੰਗ ਕਰਦੇ ਹੋਏ ਇੱਕ ਨੋਟ ਫੜਾ ਦਿੱਤਾ। ਜਾਣਕਾਰੀ ਮੁਤਾਬਕ ਪੁਲਿਸ ਦੇ ਆਉਣ ਤੋਂ ਪਹਿਲਾਂ ਵਿਅਕਤੀ ਪੈਦਲ ਹੀ ਭੱਜ ਗਿਆ। ਉਹਨਾਂ ਕਿਹਾ ਕਿ ਸ਼ੁਕਰ ਹੈ ਕਿ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ, ਕੋਈ ਨੁਕਸਾਨ ਨਹੀਂ ਹੋਇਆ। ਪੰਦਰਾਂ ਮਿੰਟਾਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਇੱਕ ਤੇਈ ਸਾਲਾਂ ਵਿਅਕਤੀ ਨੂੰ ਲੱਭਿਆ ਗਿਆ ਤੇ ਬਿਨਾਂ ਕਿਸੇ ਘਟਨਾ ਦੇ ਹਿਰਾਸਤ ਵਿੱਚ ਲਿਆ ਗਿਆ। ਮਾਊਂਟੀਜ਼ ਦਾ ਕਹਿਣਾ ਹੈ ਕਿ ਵੀਡੀਓ ਨਿਗਰਾਨੀ ਫੁਟੇਜ ਦੀ ਵਰਤੋਂ ਕਰਕੇ ਸ਼ੱਕੀ ਦੀ ਪਛਾਣ ਕੀਤੀ ਗਈ ਹੈ ਤੇ ਚਿਲੀਵੈਕ ਆਰਸੀਐਮਪੀ ਦਾ ਕਹਿਣਾ ਹੈ ਕਿ ਜਾਂਚ ਅਜੇ ਵੀ ਜਾਰੀ ਹੈ ਤੇ ਕਿਸੇ ਵੀ ਵਿਅਕਤੀ ਨੂੰ ਸਾਂਝੀ ਜਾਣਕਾਰੀ ਦੇਣ ਦੇ ਲਈ ਕਿਹਾ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।